ਇਹ ਮਿਤੀ 12 ਨਵੰਬਰ ਨੂੰ ਇੱਕ ਲੜਾਈ ਝਗੜਾ ਹੋਇਆ ਸੀਗਾ ਧੋਬੀਆਣਾ ਬਸਤੀ ਦੇ ਵਿੱਚ, ਜਿਸ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਦੋ ਸਕੇ ਭਰਾਵਾਂ ਨੂੰ ਕੁਝ ਵਿਅਕਤੀਆਂ ਨੇ ਸੱਟਾਂ ਮਾਰੀਆਂ ਸੀਗੀਆਂ। ਲੜਾਈ ਦੇ ਦੌਰਾਨ ਜਤਿੰਦਰ ਦੀ ਮੌਕੇ ਦੇ ਉੱਪਰ ਮੌਤ ਹੋ ਗਈ ਸੀਗੀ ਅਤੇ ਉਸ ਦੇ ਦੂਸਰੇ ਭਰਾ ਧਰਮਿੰਦਰ ਨੂੰ ਆਦੇਸ਼ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ ਸੀਗਾ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਸੀਗੀ। ਸੋ ਇਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 325 ਥਾਣਾ ਸਿਵਲ ਲਾਈਨ ਵਿਖੇ ਦਰਜ ਰਜਿਸਟਰ ਕੀਤਾ ਸੀਗਾ ਤੇ ਇਸ ਦੋਹਰੇ ਕਤਲ ਦੇ ਵਿੱਚ ਪੰਜ ਜਿਹੜੇ ਦੋਸ਼ੀ ਸੀਗੇ, ਉਹਨਾਂ ਦੀ ਪਛਾਣ ਕੀਤੀ ਗਈ ਸੀਗੀ, ਜਿਸ ਦੇ ਵਿੱਚੋਂ ਗੁਰਮਨ, ਨੂਰ, ਪ੍ਰਿੰਸ, ਸੁਖਪ੍ਰੀਤ ਚੋਚੋ ਅਤੇ ਵਿਸਕੀ ਜਿਹੜੇ ਦੋਸ਼ੀ ਸੀਗੇ, ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਇਹਨਾਂ ਮੁਕੱਦਮਿਆਂ ਦੇ ਸਬੰਧ ਦੇ ਵਿੱਚ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਦੀ ਸੁਪਰਵਿਜ਼ਨ ਦੇ ਵਿੱਚ ਸੀਆਈਏ ਇੰਚਾਰਜ 1 ਅਤੇ ਐਸਐਚਓ ਸਿਵਲ ਲਾਈਨ ਵੱਲੋਂ ਰੇਡ ਕਰਦਿਆਂ ਹੋਇਆਂ ਗੁਰਮਨ ਅਤੇ ਨੂਰ ਨੂੰ ਦਿੱਲੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀਗਾ। ਉਸ ਤੋਂ ਬਾਅਦ ਜਿਹੜਾ ਤੀਸਰਾ ਦੋਸ਼ੀ ਪ੍ਰਿੰਸ ਸੀਗਾ, ਉਸ ਨੂੰ ਬਠਿੰਡਾ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਦੂਸਰੇ ਜਿਹੜੇ ਦੋ ਦੋਸ਼ੀ ਬਾਕੀ ਸੀਗੇ, ਸੁਖਪ੍ਰੀਤ ਚੋਚੋ ਅਤੇ ਵਿਸਕੀ, ਇਹ ਕਾਫੀ ਸ਼ਾਤਰ ਸੀਗੇ ਤੇ ਵਾਰ-ਵਾਰ ਆਪਣੀ ਜਿਹੜੀ ਲੋਕੇਸ਼ਨ ਸੀਗੀ, ਉਸ ਨੂੰ ਚੇਂਜ ਕਰ ਰਹੇ ਸੀਗੇ। ਸੋ ਇਹਨਾਂ ਨੂੰ ਜੇ ਗ੍ਰਿਫਤਾਰੀ ਵਾਸਤੇ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ ਤੇ ਟੀਮਾਂ ਨੇ ਹਰਿਆਣਾ, ਰਾਜਸਥਾਨ, ਉੱਤਰਾਖੰਡ ਅਤੇ ਤਾਮਿਲਨਾਡੂ ਸਟੇਟਸ ਦੇ ਵਿੱਚ ਰੇਡਸ ਕੀਤੀਆਂ ਸੀਗੀਆਂ ਅਤੇ ਤਾਮਿਲਨਾਡੂ ਰੇਡ ਦੌਰਾਨ ਉੱਥੋਂ ਉਸ ਮਨੋਜ ਨਾਮ ਦੇ ਇੱਕ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕੀਤਾ। ਉਸ ਦੀ ਗ੍ਰਿਫਤਾਰੀ ਤੋਂ ਇਹ ਸਾਹਮਣੇ ਆਇਆ ਕਿ ਉਹ 160/24, ਜਿਸ ਦੇ ਵਿੱਚ ਮਹਾਵੀਰ ਪਾਸਵਾਨ ਦਾ ਲਾਸਟ ਈਅਰ ਛਠ ਪੂਜਾ ਦੇ ਦੌਰਾਨ ਕਤਲ ਹੋਇਆ ਸੀਗਾ, ਉਸ ਮੁਕੱਦਮੇ ਦੇ ਵਿੱਚ ਉਹ ਦੋਸ਼ੀ ਹੈ। ਉਸ ਨੂੰ ਅਸੀਂ ਤਾਮਿਲਨਾਡੂ ਤੋਂ ਗ੍ਰਿਫਤਾਰ ਕਰਕੇ ਵਾਪਿਸ ਬਠਿੰਡਾ ਲੈ ਕੇ ਆਏ ਅਤੇ ਉਸ ਦੀ ਪੁੱਛਗਿੱਛ ਤੇ ਹੋਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਉਸ ਮੁਕੱਦਮੇ ਦੇ ਵਿੱਚ ਸੁਖਪ੍ਰੀਤ ਚੋਚੋ, ਕਰਨ ਅਤੇ ਪ੍ਰਿੰਸ ਨਾਮ ਦੇ ਜਿਹੜੇ ਦੋਸ਼ੀ ਨੇ, ਉਹਨਾਂ ਦੀ ਉਸ ਵਿੱਚ ਸ਼ਮੂਲੀਅਤ ਪਾਈ ਗਈ ਸੀਗੀ, ਜਿਸ ਦੇ ਵਿੱਚ ਪ੍ਰਿੰਸ ਜੋ ਸੀਗਾ, ਉਹ ਕਿਸੇ ਮੁਕੱਦਮੇ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ। ਉਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ 160/24 ਮੁਕੱਦਮੇ ਦੇ ਵਿੱਚ ਉਸ ਦੀ ਗ੍ਰਿਫਤਾਰੀ ਪਾਈ। ਇਸ ਤੋਂ ਇਲਾਵਾ ਜਿਹੜਾ ਤੀਸਰਾ ਦੋਸ਼ੀ ਕਰਨ ਸੀਗਾ, ਉਸ ਨੂੰ ਵੀ ਅਸੀਂ ਜਿਹੜੀ ਹੈਗੀ ਗ੍ਰਿਫਤਾਰ ਕਰਨ ਦੇ ਵਿੱਚ ਅਸੀਂ ਸਫਲ ਹੋਏ ਅਤੇ ਉਸ 160/24 ਦੇ ਵਿੱਚ ਉਸ ਦੀ ਗ੍ਰਿਫਤਾਰੀ ਪਾਈ ਗਈ। ਇਸ ਤੋਂ ਇਲਾਵਾ ਤੀਸਰਾ ਇੱਕ ਮੁਕੱਦਮਾ ਸੀਗਾ 40/25, ਜਿਸ ਦੇ ਵਿੱਚ ਸ਼ਿਵਮ ਨਾਮ ਦੇ ਲੜਕੇ ਦਾ ਕਤਲ ਹੋਇਆ ਸੀਗਾ। ਜਦੋਂ ਅਸੀਂ ਇਸ ਦੋਹਰੇ ਕਤਲਕਾਂਡ ਵਾਲੇ ਮੁਕੱਦਮੇ ਦੇ ਰਿਲੇਟਡ ਰੇਡਸ ਕਰ ਰਹੇ ਸੀਗੇ ਤੇ ਇੱਕ ਦੋਸ਼ੀ ਅਨੁਜ ਜਿਹੜਾ ਸੀਗਾ, ਉਸ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲ ਹੋਏ, ਜਿਹੜਾ ਕਿ 40/25 ਦੇ ਵਿੱਚ ਜਿਹੜਾ ਦੋਸ਼ੀ ਸੀਗਾ। ਸੋ 325/25, ਜਿਸ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਦੋ ਭਰਾਵਾਂ ਦਾ ਕਤਲ ਹੋਇਆ ਸੀਗਾ, ਉਸ ਦੇ ਵਿੱਚ ਕੁੱਲ ਪੰਜ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ। 160/24, ਜਿਸ ਦੇ ਵਿੱਚ ਮਹਾਵੀਰ ਪਾਸਵਾਨ ਦਾ ਕਤਲ ਹੋਇਆ ਸੀਗਾ, ਉਸ ਦੇ ਵਿੱਚ ਅਸੀਂ ਕੁੱਲ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਆ ਅਤੇ 40/25, ਜਿਸ ਦੇ ਵਿੱਚ ਸ਼ਿਵਮ ਨਾਮ ਦਾ ਲੜਕੇ ਦਾ ਕਤਲ ਹੋਇਆ ਸੀਗਾ, ਉਸ ਦੇ ਵਿੱਚ ਅਸੀਂ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਹੈ। ਸੋ ਇਹ ਤਿੰਨ ਦੇ ਤਿੰਨ ਜਿਹੜੇ ਕਤਲ ਦੇ ਮੁਕੱਦਮੇ ਸੀਗੇ, ਸਾਡੇ ਟਰੇਸ ਹੋ ਗਏ ਨੇ ਤੇ ਸਾਰੇ ਮੁਕੱਦਮਿਆਂ ਦੀ ਦੋਸ਼ੀਆਂ ਦੀ ਇਹਨਾਂ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰੀ ਮੁਕੰਮਲ ਹੋ ਚੁੱਕੀ ਹੈ।
ਜਿਹੜੇ ਦੋ ਭਰਾਵਾਂ ਦਾ ਕਤਲ ਹੋਇਆ ਸੀ, ਉਹਦਾ ਕਾਰਨ ਕੀ ਸੀ?
ਉਸ ਦੇ ਵਿੱਚ ਦੀਵਾਲੀ ਵਾਲੇ ਦਿਨ ਜਿਹੜੀ ਵਿਸਕੀ ਅਤੇ ਧਰਮਿੰਦਰ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ, ਕਿਉਂਕਿ ਇਹ ਪਟਾਕੇ ਚਲਾ ਰਹੇ ਸੀਗੇ। ਡਿਊਰਿੰਗ ਜਦੋਂ ਪਟਾਕੇ ਚਲਾਏ, ਦੀਵਾਲੀ ਦੇ ਤਿਉਹਾਰ ਮਨਾਉਣ ਦੇ ਸਮੇਂ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੋ ਗਿਆ। ਤਕਰਾਰ ਤੋਂ ਬਾਅਦ ਜਿਹੜਾ ਸੀਗਾ ਵਿਸਕੀ ਸੀਗਾ, ਇਹ ਆਪਣਾ ਸਾਥੀਆਂ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਇਹਨਾਂ ਦੇ ਸੱਟਾਂ।